ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਸੱਤ ਦਿਨਾਂ ਦੀ ਗੱਲ ਕਰਨੀ ਹੈ। ਪੰਜਾਬ ਦੀ ਪੁਲਿਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਆਉਂਦੇ ਸੱਤ ਅੱਠ ਦਿਨਾਂ ਤੱਕ ਕਿਵੇਂ ਦਾ ਰਹਿ ਸਕਦਾ, ਯਾਨੀ ਕਿ ਦਸ ਗਿਆਰਾਂ ਜੁਲਾਈ ਤੱਕ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਹੈ। ਅੱਜ ਲਗਭਗ ਹੁਣ ਸਵਾ ਛੇ, ਸਾਢੇ ਛੇ ਵੱਜਣ ਜਾ ਰਹੇ ਆ। ਆਥਣ ਦੇ ਤਿੰਨ ਜੁਲਾਈ ਦਾ ਦਿਨ ਆਖਰੀ ਪੜਾਅ 'ਤੇ ਹੈ। ਇਸ ਵੇਲੇ ਦੀਆਂ ਜੇਕਰ ਆਪਾਂ ਤਾਜ਼ਾ ਸੈਟਲਾਈਟ ਤਸਵੀਰਾਂ 'ਤੇ ਝਾਤੀ ਮਾਰਦੇ ਹਾਂ ਤੇ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹਾਂ, ਪੰਜਾਬ ਦੇ ਵਿੱਚ ਅਸੀਂ ਅੱਜ ਅੱਜ ਤੜਕੇ ਸਵੇਰੇ ਕੁਛ ਖੇਤਰਾਂ ਦੇ ਵਿੱਚ ਤਗੜੇ ਝੱਟ ਜਿਹੜੀਆਂ ਮੀਂਹਾਂ ਦੀ ਲੱਗੀ ਸੀ, ਭਾਵੇਂ ਉਹ ਹੁਸ਼ਿਆਰਪੁਰ ਜ਼ਿਲ੍ਹਾ, ਭਾਵੇਂ ਸ਼੍ਰੀ ਤਰਨਤਾਰਨ ਸਾਹਿਬ ਜ਼ਿਲ੍ਹਾ, ਮਾਝੇ ਦੇ ਕੁਛ ਖੇਤਰ, ਦੁਆਬੇ ਦੇ ਕੁਛ ਖੇਤਰਾਂ ਦੇ ਵਿੱਚ ਸੀਮਿਤ ਕਾਰਵਾਈਆਂ ਅੱਜ ਹੋਈਆਂ ਤੜਕੇ ਸਵੇਰੇ। ਉਸ ਤੋਂ ਬਾਅਦ ਮੌਸਮ ਗਰਮੀ ਤੇ ਹੁੰਮਸ ਵਾਲਾ ਬਣਿਆ ਹੋਇਆ। ਇਸ ਵੇਲੇ ਲਗਭਗ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਹੁੰਮਸ ਨੇ ਜਿਹੜੀ ਆ ਪਰੇਸ਼ਾਨੀ ਢਾਈ ਹੋਈ ਹੈ। ਦੂਜੇ ਪਾਸੇ ਜਿਵੇਂ ਕਿ ਸਾਨੂੰ ਦੱਸਦੇ ਆ ਰਹੇ ਹਾਂ, ਮੌਨਸੂਨ ਟਰਫ ਹੇਠਾਂ ਖਿਸਕੀ ਹੋਈ ਹੈ। ਰਾਜਸਥਾਨ ਦੇ ਦੱਖਣ ਪੂਰਬੀ ਖੇਤਰ, ਮੱਧ ਪ੍ਰਦੇਸ਼, ਦਿੱਲੀ, ਗੁਰੂਗ੍ਰਾਮ, ਨੋਇਡਾ, ਯੂਪੀ ਦੇ ਯੂ ਪੂਰਬੀ ਭਾਗ, ਝਾਰਖੰਡ, ਬਿਹਾਰ ਤੱਕ ਜਿਹੜੀ ਹੈ ਇਸ ਲਾਈਨ ਦੇ ਅੰਡਰ ਅੰਡਰ ਜਿਹੜੀ ਹੈ ਥੱਲੇ ਥੱਲੇ ਜਿਹੜੀ ਟਰਫ ਹੈ ਉਹ ਮੌਜੂਦ ਹੈ। ਹਾਲਾਂਕਿ ਕਿਤੇ ਨਾ ਕਿਤੇ ਤੜਕੇ ਸਵੇਰੇ ਬੱਦਲ ਬਣ ਜਾਂਦਾ, ਕਿਉਂਕਿ ਮੌਨਸੂਨ ਦਾ ਸੀਜ਼ਨ ਹੈ, ਮੋਇਸਚਰ ਇੱਥੇ ਬਣਿਆ ਹੋਇਆ, ਹਿਊਮਿਡਿਟੀ ਮੌਜੂਦ ਹੈ, ਜਿਹਦੇ ਨਾਲ ਬੱਦਲ ਤੜਕੇ ਸਵੇਰੇ ਬਣ ਜਾਂਦਾ ਅਤੇ ਉਹ ਕੁਝ ਸੀਮਿਤ ਖੇਤਰਾਂ ਦੇ ਵਿੱਚ ਕਾਰਵਾਈਆਂ ਦਿੰਦਾ ਹੈ। ਆਉਂਦੇ ਜਿਹੜੇ ਚੌਵੀ ਘੰਟੇ ਨੇ ਇਹੀ ਕੁਛ ਵਾਪਰੇਗਾ। ਕੱਲ੍ਹ ਤੜਕੇ ਸਵੇਰੇ ਮੁੜ ਤੋਂ ਬੱਦਲ ਬਣਨ ਦੇ ਆਸਾਰ ਹੋਣਗੇ, ਉਹ ਭਾਵੇਂ ਲਹਿੰਦੇ ਵਾਲੇ ਪਾਸੇ ਬਣ ਜੇ। ਲਹਿੰਦੇ ਵਾਲੇ ਪਾਸੇ ਤੁਸੀਂ ਦੇਖ ਸਕਦੇ ਹਾਂ ਕਿ ਇਸ ਵੇਲੇ ਤਗੜੀ ਗਰਜ ਲਿਸ਼ਕ ਹੋ ਰਹੀ ਹੈ, ਕੁਝ ਖੇਤਰਾਂ ਦੇ ਵਿੱਚ ਕਾਰਵਾਈਆਂ ਜਾਰੀ ਨੇ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹਾਂ ਦੀਆਂ। ਇਸ ਤੋਂ ਇਲਾਵਾ ਕੱਲ੍ਹ ਤੜਕੇ ਸਵੇਰੇ ਜਿਹੜਾ ਬੱਦਲ ਬਣੇਗਾ ਉਹ ਮਾਝੇ ਵਾਲੇ ਪਾਸੇ ਬਣ ਸਕਦਾ, ਦੁਆਬੇ ਵਾਲੇ ਪਾਸੇ ਬਣ ਸਕਦਾ, ਕੁਦਰਤ ਦੇ ਹੱਥ ਵੱਸ ਹੈ। ਇਹ ਆਪਾਂ ਸਟੀਕ ਅਨੁਮਾਨ ਨਹੀਂ ਲਗਾ ਸਕਦੇ ਕਿ ਮਾਝੇ ਵਾਲੇ ਪਾਸੇ ਹੀ ਬਣੇਗਾ, ਹੋ ਸਕਦਾ ਦੁਆਬੇ ਵਾਲੇ ਪਾਸੇ ਬਣ ਜਾਏ, ਕਿਉਂਕਿ ਮੌਨਸੂਨ ਦੇ ਸੀਜ਼ਨ ਦੇ ਵਿੱਚ ਬਿਲਕੁਲ ਸਟੀਕ ਅਨੁਮਾਨ ਲਗਾਉਣਾ, ਪ੍ਰੈਡਿਕਸ਼ਨ ਕਰਨੀ ਬਹੁਤ ਜਿਹੜਾ ਔਖਾ ਕੰਮ ਹੁੰਦਾ। ਸੋ ਕੱਲ੍ਹ ਸਵੇਰੇ ਬੱਦਲ ਬਣੇਗਾ, ਕਿਹੜੇ ਖੇਤਰ ਦੇ ਵਿੱਚ ਬਣੇਗਾ ਇਹ ਕੱਲ੍ਹ ਸਵੇਰੇ ਹੀ ਪਤਾ ਲੱਗੇਗਾ। ਉਸ ਤੋਂ ਬਾਅਦ ਆਉਂਦੇ ਜੇਕਰ ਆਪਾਂ ਦਿਨਾਂ ਦੀ ਗੱਲ ਕਰਦੇ ਹਾਂ, ਕੱਲ੍ਹ ਵੀ ਸੀਮਿਤ ਕਾਰਵਾਈਆਂ ਹੋਣਗੀਆਂ। ਜਿੱਥੇ ਕਿਤੇ ਬੱਦਲ ਬਣੇਗਾ ਉਹ ਦੋ ਤਿੰਨ ਜ਼ਿਲ੍ਹਿਆਂ ਤੱਕ ਸੀਮਿਤ ਰਹੇਗਾ। ਕਿਤੇ ਕਿਤੇ ਤਗੜੇ ਜਿਹੜੀ ਆ ਝੱਟ ਮੀਂਹਾਂ ਦੀ ਕੁਛ ਖੇਤਰਾਂ ਦੇ ਵਿੱਚ ਲਵਾਏਗਾ ਅਤੇ ਕੋਈ ਬਾਕੀ ਲਗਭਗ ਜ਼ਿਆਦਾਤਰ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਦੇ ਆਸਾਰ ਹੋਣਗੇ। ਉਹਦੇ ਉਸ ਜ਼ਿਲ੍ਹੇ ਦੇ ਵਿੱਚ ਜਿੱਥੇ ਬੱਦਲ ਬਣੇਗਾ ਅਤੇ ਨਾਲ ਲੱਗਦੇ ਦੋ ਤਿੰਨ ਜ਼ਿਲ੍ਹਿਆਂ ਤੱਕ ਹਲਕੇ ਦਰਮਿਆਨੇ ਛਰਾਟੇ ਲਵਾਉਂਦਾ ਹੋਇਆ ਉੱਥੇ ਹੀ ਸਮਾਪਤ ਹੋ ਜਾਏਗਾ। ਇਸ ਤੋਂ ਇਲਾਵਾ ਜੇਕਰ ਉਸ ਤੋਂ ਅੱਗੇ ਵਧਦੇ ਹਾਂ, ਪੰਜ ਜੁਲਾਈ ਨੂੰ ਕਿਤੇ ਨਾ ਕਿਤੇ ਥੋੜ੍ਹੀ ਬਹੁਤ ਗਰਜ ਲਿਸ਼ਕ ਹੋ ਸਕਦੀ ਹੈ ਅਤੇ ਕਿਤੇ ਫਿਰ ਤੋਂ ਤੜਕੇ ਸਵੇਰੇ ਜਾਂ ਦੁਪਹਿਰ ਤੋਂ ਬਾਅਦ ਫਿਰ ਤੋਂ ਬੱਦਲ ਬਣ ਸਕਦਾ। ਛੇ ਤਰੀਕ ਤੋਂ ਇੱਕ ਤਾਜ਼ਾ ਪੱਛਮੀ ਸਿਸਟਮ ਸਰਗਰਮ ਹੋਣ ਜਾ ਰਿਹਾ ਉੱਤਰ ਭਾਰਤ ਦੇ ਵਿੱਚ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਵੱਡੇ ਪੱਧਰ 'ਤੇ ਮੀਂਹ ਦੇ ਆਸਾਰ ਹੋਣਗੇ। ਇਹ ਸਿਸਟਮ ਛੇ ਤੋਂ ਵੀ ਸ਼ੁਰੂ ਹੋ ਸਕਦਾ, ਛੇ ਦੀ ਦੁਪਹਿਰ ਤੋਂ ਜਾਂ ਕਹਿ ਲਈਏ ਸੱਤ ਦੀ ਸਵੇਰ ਤੋਂ ਵੀ ਸ਼ੁਰੂ ਹੋ ਸਕਦਾ। ਇਹਦੇ ਨਾਲ ਹੀ ਮੌਨਸੂਨ ਦੀ ਜਿਹੜੀ ਟਰਫ ਹੇਠਾਂ ਖਿਸਕੀ ਹੋਈ ਹੈ, ਇਹਨੇ ਵੀ ਉੱਪਰ ਨੂੰ ਖਿਸਕ ਜਾਣਾ ਅਤੇ ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ, ਜੰਮੂ ਇਹਨਾਂ ਭਾਗਾਂ ਦੇ ਵਿੱਚ ਤਕੜੇ ਮੀਂਹਾਂ ਦੀ ਵਾਪਸੀ ਕਹਿ ਸਕਦੇ ਹਾਂ ਛੇ ਸੱਤ ਤੋਂ ਸ਼ੁਰੂ ਹੋ ਜਾਏਗੀ, ਜਿਹੜੀ ਕਿ ਦਸ ਗਿਆਰਾਂ ਤਰੀਕ ਤੱਕ ਜਾਰੀ ਰਹੇਗੀ। ਇੱਕ ਨਜ਼ਰ ਤੁਹਾਨੂੰ ਸਿੱਧਾ ਅੰਕੜਿਆਂ 'ਤੇ ਦਿਖਾਵਾਂਗੇ ਜੋ ਅੱਜ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ। ਫਿਲਹਾਲ ਅਗਲੇ ਅਠਤਾਲੀ ਘੰਟੇ ਠੀਕ ਠਾਕ ਮੌਸਮ ਰਹਿਣ ਦੇ ਆਸਾਰ ਹੋਣਗੇ। ਬੱਦਲ ਬਣੇਗਾ ਜ਼ਰੂਰ, ਪਰ ਉਹ ਸੀਮਿਤ ਕਾਰਵਾਈਆਂ ਦੇਗਾ, ਬਹੁਤੇ ਖੇਤਰਾਂ ਦੇ ਵਿੱਚ ਮੀਂਹ ਨਹੀਂ ਦਰਜ ਹੋਣਗੇ। ਛੇ ਤਰੀਕ ਤੋਂ ਜਿਵੇਂ ਕਿ ਸਾਨੂੰ ਦੱਸਿਆ ਕਿ ਛੇ ਤੋਂ ਲੈ ਕੇ ਦਸ ਤਰੀਕ ਤੱਕ ਵੱਡੇ ਪੱਧਰ 'ਤੇ ਮੀਂਹਾਂ ਦੀ ਵਾਪਸੀ ਹੋਏਗੀ। ਛੇ ਤਰੀਕ ਨੂੰ, ਸੱਤ ਤਰੀਕ ਨੂੰ heavy rain ਦੇ ਜਿਹੜੇ ਅਲਰਟ ਹੈਗੇ ਆ ਭਾਰੀ ਮੀਂਹ ਦੇ, ਉਹ ਔਰੇਂਜ ਅਲਰਟ ਜਾਰੀ ਕੀਤੇ ਜਾ ਚੁੱਕੇ ਨੇ। ਉਸ ਤੋਂ ਇਲਾਵਾ ਅੱਠ, ਨੌ, ਦਸ, ਗਿਆਰਾਂ ਇਹਨਾਂ ਦਿਨਾਂ ਦੇ ਵਿੱਚ ਵੀ heavy rain ਤੇ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਹੋਏ ਨੇ। ਬੱਦਲ ਕਿੱਥੇ ਬਣੇਗਾ, ਕਿਹੜੇ ਕਾਰਵਾਈਆਂ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਹੋਣਗੀਆਂ, ਮਾਝਾ ਕਵਰ ਹੋਏਗਾ, ਦੁਆਬਾ, ਮਾਲਵਾ, ਇਹ ਤੁਹਾਨੂੰ ਅਸੀਂ ਡੇਲੀ ਤੌਰ 'ਤੇ ਅਪਡੇਟ ਦਿੰਦੇ ਹੀ ਹੁੰਦੇ ਹਾਂ ਸਵੇਰ ਵੇਲੇ, ਅਤੇ ਉਹਦੇ ਵਿੱਚ ਤੁਹਾਨੂੰ ਜ਼ਿਲ੍ਹਾਵਾਰ ਅੰਕੜੇ ਜਿਹੜੇ ਆ ਤੁਹਾਡੇ ਨਾਲ ਸਾਂਝੇ ਕਰ ਦਿੱਤੇ ਜਾਣਗੇ। ਫਿਲਹਾਲ ਫਿਰ ਤੋਂ ਵੱਡੇ ਪੱਧਰ 'ਤੇ ਮੀਂਹਾਂ ਦੀ ਵਾਪਸੀ ਹੋਣ ਜਾ ਰਹੀ ਹੈ। ਜਿਹੜੀ ਗਰਮੀ ਹੁਣ ਪੈ ਰਹੀ ਹੈ, ਉਹ ਚੌਵੀ ਛੱਤੀ ਘੰਟਿਆਂ ਤੱਕ ਹੈ। ਉਸ ਤੋਂ ਬਾਅਦ ਛੇ ਤਰੀਕ ਤੋਂ ਵੱਡੇ ਲੈਵਲ 'ਤੇ ਮੀਂਹ ਜਿਹੜੇ ਆ ਦਰਜ ਹੋਣਗੇ ਪੰਜਾਬ, ਹਰਿਆਣਾ ਨਾਲ ਲੱਗਦੇ ਖੇਤਰਾਂ ਦੇ ਵਿੱਚ। ਸੋ ਜੇਕਰ ਆਪਾਂ ਡੈਮਾਂ ਦੀ ਗੱਲ ਕਰਦੇ ਹਾਂ, ਕਿਉਂਕਿ ਡੈਮਾਂ ਦੀ ਅੱਜ ਕੱਲ੍ਹ ਗੱਲ ਬਹੁਤ ਚੱਲ ਰਹੀ ਹੈ, ਡੈਮਾਂ ਦਾ ਪੱਧਰ ਵੱਧ ਗਿਆ ਜੀ, ਦਰਿਆ ਚੜ੍ਹ ਗਏ ਨੇ। ਇਹ ਤੁਹਾਨੂੰ ਅਸੀਂ ਰੋਜ਼ ਜਿਹੜੀ ਆ ਹੁਣ ਸਟੀਕ ਅਪਡੇਟ ਜਿਹੜੀ ਆ ਲੈ ਕੇ ਤੁਹਾਡੇ ਨਾਲ ਤੁਹਾਡੇ ਸਾਹਮਣੇ ਪੇਸ਼ ਕਰਿਆ ਕਰਾਂਗੇ। ਸੋ ਅੱਜ ਦਾ ਆਪਾਂ ਅੰਕੜਾ ਦੇਖਾਂਗੇ, ਜਿਹੜੇ ਆਪਣੇ ਡੈਮ ਨੇ ਇਹ ਕਿੰਨੇ ਕੁ ਭਰੇ ਹੋਏ ਨੇ, ਕਿੰਨਾ ਕੁ ਇਹਨਾਂ ਦਾ ਫਲੋ ਚੱਲਦਾ ਪਿਆ। ਡੈਮਾਂ ਵਿੱਚ ਪਾਣੀ ਦਾ ਪੱਧਰ, ਤਰੀਕ ਹੈਗੀ ਆ ਜਿਹੜੀ ਆ ਤਿੰਨ ਜੁਲਾਈ, ਛੇ ਵਜੇ ਦੇ ਇਹ ਅੰਕੜੇ ਨੇ ਅੱਜ ਸਵੇਰ ਦੇ। ਭਾਖੜਾ ਡੈਮ ਦੀ ਗੱਲ ਕਰਦੇ ਹਾਂ, ਜਿਹੜਾ ਸਤਲੁਜ ਦੇ ਉੱਤੇ ਬਣਿਆ ਹੋਇਆ। ਇਹਦੀ ਜਿਹੜੀ ਫੁੱਲ ਕਪੈਸਿਟੀ ਆ ਸੋਲਾਂ ਸੌ ਪੈਂਤੀ ਫੁੱਟ, ਸੋਰੀ ਸੋਲਾਂ ਸੌ ਪਚਾਸੀ ਫੁੱਟ। ਪਾਣੀ ਦਾ ਪੱਧਰ ਹੈ ਜਿਹੜਾ ਪੰਦਰਾਂ ਸੌ ਅੱਸੀ ਪੁਆਇੰਟ ਪਚਾਨਵੇਂ ਫੁੱਟ ਅੱਜ। ਇਹ ਡੈਮ ਆ ਜਿਹੜਾ ਇਹ ਲਗਭਗ ਸੌ ਫੁੱਟ 'ਤੇ ਜਿਹੜਾ ਹੇਠਾਂ ਚੱਲਦਾ ਪਿਆ। ਜਿਹੜਾ ਇਨਫਲੋ ਹੈ, ਯਾਨੀ ਕਿ ਜਿਹੜਾ ਪਾਣੀ ਆ ਰਿਹਾ ਪਿੱਛੋਂ, ਉਹ ਚੁਤਾਲੀ ਛਿਆਲੀ ਹਜ਼ਾਰ ਪੰਜ ਸੌ ਸਤਾਸੀ ਕਿਊਸਕ। ਆਊਟਫਲੋ ਜਿਹੜਾ ਪਾਣੀ ਜਾ ਰਿਹਾ ਉਹ ਤੇਈ ਹਜ਼ਾਰ ਦੋ ਸੌ ਬਿਆਸੀ ਕਿਊਸਕ। ਇਹ ਭਾਖੜਾ ਡੈਮ ਦੇ ਅੰਕੜੇ ਨੇ। ਇਸ ਤੋਂ ਬਾਅਦ ਚੱਲਦੇ ਹਾਂ ਪੌਂਗ ਡੈਮ 'ਤੇ, ਜਿਹੜਾ ਕਿ ਬਿਆਸ ਨਦੀ ਦੇ ਉੱਤੇ ਬਣਿਆ ਹੋਇਆ, ਬਿਆਸ ਦਰਿਆ ਦੇ ਉੱਤੇ। ਫੁੱਲ ਕਪੈਸਿਟੀ ਇਹਦੀ ਹੈਗੀ ਆ ਚੌਦਾਂ ਸੌ ਫੁੱਟ। ਅੱਜ ਪਾਣੀ ਦਾ ਪੱਧਰ ਹੋਇਆ ਤੇਰਾਂ ਸੌ ਵੀਹ ਦਸ਼ਮਲਵ ਜ਼ੀਰੋ ਚਾਰ ਫੁੱਟ। ਇਨਫਲੋ ਹੈਗਾ ਜੀ ਛੱਬੀ ਹਜ਼ਾਰ ਪੰਜ ਸੌ ਸੰਤਾਲੀ ਫੁੱਟ, ਸੌਰੀ ਕਿਊਸਕ, ਅਤੇ ਆਊਟਫਲੋ ਹੈਗਾ ਜੀ ਤੇਰਾਂ ਹਜ਼ਾਰ ਦੋ ਸੌ ਸਤਾਹਠ ਕਿਊਸਕ। Theen ਡੈਮ ਦੀ ਗੱਲ ਕਰਦੇ ਹਾਂ, ਜਿਹੜਾ ਰਾਵੀ ਦੇ ਉੱਤੇ ਬਣਿਆ ਹੋਇਆ। ਇਹਦੀ ਕਪੈਸਿਟੀ ਹੈਗੀ ਆ ਸਤਾਰਾਂ ਸੌ ਇਕੱਤੀ ਦਸ਼ਮਲਵ ਸਤਾਨਵੇਂ ਫੁੱਟ। ਅੱਜ ਪਾਣੀ ਦਾ ਲੈਵਲ ਦਰਜ ਹੋਇਆ ਸੋਲਾਂ ਸੌ ਛਪੰਜਾ ਦਸ਼ਮਲਵ ਪੱਚੀ ਫੁੱਟ, ਯਾਨੀ ਕਿ ਇਹ ਡੈਮ ਵੀ ਲਗਭਗ ਪਚਾਸੀ ਨੱਬੇ ਜਿਹੜਾ ਫੁੱਟ ਹੈ ਹੇਠਾਂ ਚੱਲਦਾ ਪਿਆ। ਇਨਫਲੋ ਇਹਦਾ ਹੈਗਾ ਜੀ ਚੁਰੰਜਾ ਸੌ ਛੱਬੀ ਕਿਊਸਕ, ਆਊਟਫਲੋ ਇਹਦਾ ਹੈਗਾ ਗਿਆਰਾਂ ਹਜ਼ਾਰ ਚਾਰ ਸੌ ਸੈਂਤੀ ਕਿਊਸਕ। ਸੋ ਇਹ ਡੈਮ ਕਾਫੀ ਹੇਠਾਂ ਚੱਲਦੇ ਪਏ ਨੇ, ਇਸ ਲਈ ਦਰਿਆ ਵਾਲੇ ਪੱਖ ਤੋਂ ਕੋਈ ਅਲਰਟ ਨਹੀਂ ਹੈ। ਲਗਭਗ ਆਉਂਦੇ ਜਿਹੜੇ ਦਿਨ ਹੋਣਗੇ, ਜੇਕਰ ਭਾਰੀ ਮੀਂਹ ਦਰਜ ਹੁੰਦੇ ਨੇ ਪਹਾੜਾਂ ਦੇ ਵਿੱਚ, ਤਗੜੇ ਛਰਾਟੇ, ਤਗੜੇ ਉੱਥੇ ਜਿਹੜੇ ਬੱਦਲ ਫਟਦੇ ਆ, ਫਿਰ ਹੋ ਸਕਦਾ ਕੁਝ ਦਿਨਾਂ ਦੇ ਵਿੱਚ ਡੈਮ ਥੋੜ੍ਹੇ ਬਹੁਤ ਭਰਨੇ ਸ਼ੁਰੂ ਹੋ ਜਾਣ। ਹਾਲੇ ਕੋਈ ਖਤਰੇ ਅਲਰਟ ਵਾਲਾ ਕੋਈ ਕੰਮ ਨਹੀਂ ਹੈ। ਅਤੇ ਇਹ ਅੰਕੜੇ ਤੁਹਾਡੇ ਨਾਲ ਅਸੀਂ ਹੁਣ ਜਿਹੜੀ ਆ ਆਉਂਦੇ ਦਿਨਾਂ ਦੇ ਵਿੱਚ ਰੋਜ਼ਾਨਾ ਤੌਰ 'ਤੇ ਤੁਹਾਡੇ ਸਾਹਮਣੇ ਪੇਸ਼ ਕਰਿਆ ਕਰਾਂਗੇ, ਤਾਂ ਜੋ ਜੋ ਸੱਚੀ ਤਸਵੀਰ ਹੈ ਡੈਮਾਂ ਦੀ ਉਹ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰ ਸਕੀਏ, ਕੋਈ ਡਰ ਦਾ ਮਾਹੌਲ ਨਾ ਬਣੇ ਅਤੇ ਜਿਹੜੇ ਕਹਿ ਸਕਦੇ ਹਾਂ ਕਿ ਅਫਵਾਹਾਂ ਵੱਲ ਆਪਾਂ ਧਿਆਨ ਨਹੀਂ ਦੇਣਾ ਅਤੇ ਅੰਕੜੇ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਦੇ ਰਹਾਂਗੇ। ਇਜਾਜ਼ਤ ਦਿਓ, ਧੰਨਵਾਦ।